ਦੇਖੋ ਕੁੜੀਆਂ, ਮੈਂ ਕਹੀ ਜਾਂਦੀ।
ਹਾਂ, ਪਹਿਲਾਂ ਪਾਉਣੇ, ਬਾਅਦ ਚ ਪਾਉਣੇ।
ਇੱਥੇ ਪਾਣੇ।
ਫੀਤਾ ਸਾਈਡ ਤੇ ਕਰ ਲਓ, ਕੋਈ ਨਹੀਂ।
ਇਹੀ ਗੱਲ ਕਰਦੇ ਤਾਂ ਹੀ ਕਹਿੰਦੇ ਮੈਂ ਇੱਦਾਂ ਸਿੱਧੇ ਲਿਆਉਣੇ ਸੀ ਕਿੱਦਾਂ। ਆ ਫੜੀ ਚਲੋ, ਪਾਵੋ ਪਾਵੋ ਪਾਵੋ, ਆ ਫੜੋ, ਆ ਫੜੋ, ਐਮਐਲਏ ਸਾਹਿਬ ਜੀ ਫੜੋ। ਆ ਫੜੋ ਫੜੋ ਫੜੋ, ਪਾਵੋ ਪਾਵੋ। ਹਾਂਜੀ, ਆ ਗਏ ਜੀ। ਆ ਫੜੋ।
ਡਾਕਟਰ ਸਾਹਿਬ ਨੂੰ ਪਾ ਦਿਓ। ਡਾਕਟਰ ਸਾਹਿਬ ਨੂੰ ਪਾ ਦਿਓ। ਡਾਕਟਰ ਸਾਹਿਬ ਨੂੰ ਪਾ ਦਿਓ।
ਸਰ, ਤੁਸੀਂ ਉਧਰ ਉਧਰ ਦੀ ਸਾਈਡ ਤੇ ਚਲੋ ਬਾਬਾ ਜੀ।
ਪ੍ਰਧਾਨ ਜੀ, ਮਾੜਾ
35।
ਇੱਕ ਮਿੰਟ ਭਾਜੀ, ਨਹੀਂ, ਇੱਕ ਮਿੰਟ। ਨਹੀਂ, ਮਾੜਾ ਜਿਹਾ ਪਿੱਛੇ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਹਾਲ। ਜੋ ਬੋਲੇ ਸੋ ਨਿਹਾਲ।
ਚਲੋ, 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 ਚਲੋ।
ਪਿੱਛੇ ਹੋ ਜਾ ਕਾਲੇ।
ਆਸ਼ੀਰਵਾਦ ਇਹ ਦਿੰਦੇ, ਅਸੀਂ ਅੱਗੇ ਹੋ ਕੇ ਤੁਰੇ।
ਬੱਚਿਆਂ ਦੇ ਵਿਆਹ ਕਰਨੇ।
ਪਤਾ ਜੀ, ਮੈਂ ਮਿਲਿਆ।
ਇਹਨਾਂ ਆਪਾਂ ਸਰਕਾਰਾਂ ਨੂੰ ਸੋਨੇ ਦੇ ਮੈਡਲ ਨਾਲ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਬਾਬਾ ਜੀ ਆਓ, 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 ਬਾਬਾ ਜੀ ਇੱਧਰ ਆਓ।
ਬਾਬਾ ਜੀ, ਉੱਧਰ, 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 ਉੱਧਰ।
ਮਹਾਰਾਜ ਜੀ ਤਾਂ ਬਹੁਤ ਪੁਰਾਣੇ ਮਿੱਤਰ ਹੋ ਸਾਡੇ। ਕਿੱਦਾਂ ਤੁਸੀਂ ਠੀਕ ਹੋ? ਸੁਰਜੀਤ, ਗੁਰਦੀਪ, ਸੁਰਜੀਤ ਜੀ ਉਹਨਾਂ ਨੂੰ, ਬਾਈ ਜੀ ਉਹਨਾਂ ਨੂੰ ਕੁਛ। ਜੈ ਗੁਰਦੇਵ, ਧੰਨ ਗੁਰਦੇਵ। ਸੋ ਜਿੰਨੀ ਵੀ ਸੰਗਤ ਆਈ ਆ, ਸ਼੍ਰੀ ਗੁਰੂ ਰਵਿਦਾਸ ਏਕਤਾ ਲਹਿਰ ਵੱਲੋਂ ਸਾਰੀ ਸੰਗਤ ਨੂੰ ਜੀ ਆਇਆਂ ਜੀ, ਆਪ ਜੀਆਂ ਨੂੰ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਸਾਡੇ ਵਿਚਕਾਰ ਅਤਿ ਸਤਿਕਾਰਯੋਗ ਪੂਜਿਆ ਹਜੂਰ ਪਿਤਾ ਸ਼੍ਰੀਮਾਨ 108 ਸੰਤ ਮਹਾਰਾਜ ਸੰਤ ਮਹਿੰਦਰਪਾਲ ਮਹਾਰਾਜ ਜੀ ਪੰਡਵੇ ਤੋਂ ਆਏ ਨੇ। ਇਹਨਾਂ ਮਹਾਰਾਜ ਜੀਆਂ ਨੂੰ ਵੀ ਜੀ ਆਇਆਂ। ਬਾਬਾ ਸਤਨਾਮ ਸਿੰਘ ਪਡੋਰੀ ਲੱਦਾ ਸਿੰਘ ਦੇ ਆਏ ਨੇ, ਜੀਓ ਆਇਆਂ। ਸੋ ਮੇਰੀ ਬੇਨਤੀ ਆਪ ਜੀਆਂ ਦੇ ਚਰਨਾਂ 'ਚ, ਪਹਿਲਾਂ ਤਾਂ ਆਪ ਜੀ ਬਹੁਤ ਭਾਗਾਂ ਵਾਲੇ ਹੋ ਜੋ ਕਿ ਸ਼੍ਰੀ ਗੁਰੂ ਰਵਿਦਾਸ ਏਕਤਾ ਲਹਿਰ ਦੇ ਅੰਦਰ ਤੁਸੀਂ ਸ਼ਮੂਲੀਅਤ ਕੀਤੀ ਆ ਤੇ ਜੋ ਸਾਡੀਆਂ ਸੇਵਾਵਾਂ ਚੱਲਦੀਆਂ ਨੇ ਸੋਸ਼ਲ ਮੀਡੀਆ ਤੇ ਤਾਂ ਅਸੀਂ ਹਮੇਸ਼ਾ ਹੀ ਵਾਇਰਲ ਕਰਦੇ ਰਹਿੰਦੇ ਆ, ਪਰ ਪਹਿਲੀ ਬੇਨਤੀ, ਪਹਿਲੀ ਵਾਰ ਤੁਹਾਡੇ ਨਗਰ ਵਿੱਚ ਆਏ ਆ, ਇੱਥੇ ਦੇ ਪ੍ਰਬੰਧਕਾਂ ਦਾ, ਇੱਥੇ ਦੀ ਕਮੇਟੀ ਦਾ ਔਰ ਮੈਨੇਜਮੈਂਟ ਦਾ ਮੈਂ ਸਾਰੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਪਹਿਲੀ ਬੇਨਤੀ ਇਹ ਆ, ਜਿੱਥੇ ਸ਼੍ਰੀ ਗੁਰੂ ਰਵਿਦਾਸ ਏਕਤਾ ਲਹਿਰ ਵੱਲੋਂ ਲੋੜਵੰਦ ਧੀਆਂ ਦੇ ਵਿਆਹ ਕਾਰਜ ਕੀਤੇ ਜਾ ਰਹੇ ਸਨ, ਹੁਣ ਸ਼੍ਰੀ ਗੁਰੂ ਰਵਿਦਾਸ ਏਕਤਾ ਲਹਿਰ ਵੱਲੋਂ ਜੋ ਕਿ ਪਿੰਡਾਂ ਪਿੰਡਾਂ ਵਿੱਚ ਜਾ ਕੇ ਸਿਲਾਈ ਸੈਂਟਰ ਖੋਲ੍ਹੇ ਜਾ ਰਹੇ ਆ। ਸਾਡਾ ਸਿਲਾਈ ਸੈਂਟਰ ਖੋਲ੍ਹਣ ਦਾ ਕਾਰਨ ਤੇ ਸਿਲਾਈ ਸੈਂਟਰ ਖੋਲ੍ਹਣ ਦਾ ਮਕਸਦ ਇੱਕੋ ਇੱਕ ਆ, ਗੁਰਬਾਣੀ ਦਾ ਵਚਨ ਆ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਜਾਨ। ਕਿਉਂਕਿ ਅੱਜ ਸੰਸਾਰ ਦੇ ਵਿੱਚ ਐਦਾਂ ਦਾ ਸਮਾਂ ਬਣ ਚੁੱਕਿਆ ਹੈ, ਧੀਆਂ ਨੂੰ ਦੁਰਕਾਰਿਆ ਜਾ ਰਿਹਾ ਹੈ, ਧੀਆਂ ਨੂੰ ਠੋਕਰਾਂ ਮਾਰੀਆਂ ਜਾਂਦੀਆਂ ਨੇ ਔਰ ਐਸਾ ਸਮਾਂ ਵੀ ਅੱਜ ਦੇ ਸਮੇਂ ਵਿੱਚ ਬਣ ਚੁੱਕਿਆ, ਧੀਆਂ ਨੂੰ ਸੰਸਾਰ ਤੇ ਆਉਣ ਤੋਂ ਪਹਿਲਾਂ ਹੀ ਮਾਰਿਆ ਜਾ ਰਿਹਾ ਹੈ। ਤੇ ਸਾਡੀ ਸੰਸਥਾ ਵੱਲੋਂ ਤੇ ਸਾਡੇ ਪੂਜਿਆ ਹਜੂਰ ਪਿਤਾ ਮਹਾਰਾਜ ਸੰਤ ਮਹਾਰਾਜ ਸੰਤ ਮਹਿੰਦਰਪਾਲ ਮਹਾਰਾਜ ਜੀਆਂ ਦੇ ਆਸ਼ੀਰਵਾਦ ਦਾ ਸਦਕਾ ਇਹ ਜਿਹੜਾ ਬੀੜਾ ਅਸੀਂ ਚੁੱਕਿਆ ਏ, ਤਕਰੀਬਨ ਕਈ ਸਮਿਆਂ ਤੋਂ ਚੱਲਦਾ ਆ ਰਿਹਾ ਹੈ। ਤੁਹਾਡੇ ਇਲਾਕੇ 'ਚ ਥੋੜਾ ਥੋੜਾ ਸਮਾਂ ਸਾਨੂੰ ਹੁਣ ਆਉਣ ਦਾ, ਜਿਵੇਂ ਮਹਾਰਾਜ ਜੀਆਂ ਦਾ ਸਾਨੂੰ ਹੁਕਮ ਹੁੰਦਾ, ਮਹਾਰਾਜ ਜੀਆਂ ਦੇ ਹੁਕਮ ਸਦਕਾ ਹੀ ਅਸੀਂ ਤੁਹਾਡੇ ਇਲਾਕੇ 'ਚ ਪਿੰਡਾਂ ਦੇ ਵਿੱਚ ਆ ਕੇ ਇਦਾਂ ਦਾ ਪ੍ਰਚਾਰ ਕਰਦੇ ਆ। ਪਹਿਲਾ ਸਾਡਾ ਕਾਰਨ ਆ ਕਿ ਜਿਹੜਾ ਆਰਥਿਕ ਪੱਖੋਂ ਕਮਜ਼ੋਰ ਪਰਿਵਾਰ ਹੁੰਦਾ, ਆਪਣੀ ਧੀ ਭੈਣ ਦਾ ਵਿਆਹ ਨਹੀਂ ਕਰ ਸਕਦਾ। ਧੰਨ ਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਦਾ ਸਦਕਾ, ਗੁਰੂ ਨਾਨਕ ਸਾਹਿਬ ਮਹਾਰਾਜ ਦੀਆਂ ਰਹਿਮਤਾਂ ਦਾ ਸਦਕਾ ਇਹ ਹਰ ਮਹੀਨੇ ਧੀਆਂ ਦੇ ਵਿਆਹ ਕਾਰਜ ਕੀਤੇ ਜਾਂਦੇ ਨੇ। ਔਰ ਦੂਜਾ, ਜਦੋਂ ਕਿਤੇ ਧੀ ਭੈਣ ਵਿਆਹ ਕੇ ਸਹੁਰੇ ਘਰ ਜਾਂਦੀ ਆ ਨਾ, ਔਰ ਗਾਹਾਂ ਐਦਾਂ ਦਾ ਸਮਾਂ ਬਣ ਜਾਂਦਾ ਹੈ, ਤੇ ਤੁਹਾਨੂੰ ਪਤਾ ਹੈ ਨਸ਼ਿਆਂ ਦਾ ਕਿੰਨਾ ਦੌੜ ਵਗਿਆ ਹੋਇਆ ਹੈ। ਪੰਜ ਦਰਿਆ ਏ, ਛੇਵਾਂ ਦਰਿਆ ਨਸ਼ਿਆਂ ਦਾ ਅੱਜ ਸਾਡੇ ਅੰਦਰ ਵਗਦਾ ਏ। ਜਦੋਂ ਇਹੀ ਧੀਆਂ ਪੜ੍ਹ ਲਿਖ ਕੇ ਅੱਗੇ ਸਹੁਰੇ ਘਰ ਜਾਂਦੀਆਂ ਨੇ, ਹੱਥ ਵਿੱਚ ਨਾ ਹੁਨਰ ਹੋਣ ਦੇ ਕਾਰਨ ਜਦੋਂ ਕਿਤੇ ਐਦਾਂ ਦਾ ਪਰਿਵਾਰ ਨੇ ਨਸ਼ਈ ਮਿਲ ਜਾਂਦਾ ਏ, ਜਦੋਂ ਨਸ਼ਈ ਮਿਲ ਜਾਂਦਾ, ਨਾ ਉਹ ਆਪਣਾ ਨਿਰਵਾਹ ਕਰ ਸਕਦਾ ਏ ਤੇ ਨਾ ਆਪਣੇ ਬੱਚਿਆਂ ਦਾ ਨਿਰਵਾਹ ਕਰ ਸਕਦਾ ਏ। ਉਹ ਸਮੇਂ ਨੂੰ ਵੇਖਦਿਆਂ ਹੋਇਆਂ ਸਾਡਾ ਮਕਸਦ ਕੀ ਹੈ ਕਿ ਧੀਆਂ ਦੇ ਕੋਲ ਹੁਨਰ ਹੋਵੇ। ਜਦੋਂ ਹੁਨਰ ਉਹਨਾਂ ਦੇ ਹੱਥ ਵਿੱਚ ਹੋਏਗਾ, ਜਾਂ ਕਢਾਈ ਬੁਣਾਈ ਦਾ ਜਾਂ ਕੱਪੜੇ ਸੀਣ ਦਾ ਕਿਤੇ ਹੁਨਰ ਹੱਥ ਵਿੱਚ ਹੋਏਗਾ, ਆਪਣੇ ਹੁਨਰ ਦੇ ਨਾਲ ਆਪਣੇ ਪਰਿਵਾਰ ਦਾ, ਆਪਣੇ ਬੱਚਿਆਂ ਦਾ ਨਿਰਵਾਹ ਕਰ ਸਕਦੇ ਨੇ। ਜੇ ਸਾਡੇ ਕੋਲ ਇਹ ਹੁਨਰ ਨਹੀਂ ਹੋਊਗਾ ਗੁਰਮੁਖੋ, ਧੀਆਂ ਪਹਿਲਾਂ ਵੀ ਡਰਦੀਆਂ ਰਹੀਆਂ, ਜਦੋਂ ਸਹੁਰੇ ਘਰ ਜਾਂਦੀਆਂ ਨੇ ਉਦੋਂ ਵੀ ਡਰਦੀਆਂ ਰਹਿਣਗੀਆਂ। ਜਦੋਂ ਆਪਣੇ ਪੈਰ ਮਜ਼ਬੂਤ ਹੋਣਗੇ, ਜਦੋਂ ਆਪਣਾ ਬਲ ਮਜ਼ਬੂਤ ਹੋਏਗਾ, ਫਿਰ ਕਿਸੇ ਦੀ ਹਿੰਮਤ ਨਹੀਂ ਸਾਡੇ ਵੱਲ ਕੋਈ ਝਾਕ ਜੇ, ਕਿਸੇ ਦੀ ਹਿੰਮਤ ਨਹੀਂ ਅਸੀਂ ਕਿਸੇ ਅੱਗੇ ਹੱਥ ਅੱਡੀਏ ਕਿ ਸਾਡਾ ਪਰਿਵਾਰ ਨਸ਼ਈ ਆ, ਮੇਰਾ ਪਤੀ ਨਸ਼ਈ ਆ, ਸਾਡਾ ਘਰ ਦਾ ਨਿਰਵਾਹ ਵੀ ਬਹੁਤ ਔਖਾ ਚੱਲਦਾ ਏ। ਪਰ ਭੈਣੋ, ਤੁਹਾਡੇ ਚਰਨਾਂ 'ਚ ਬੇਨਤੀ ਆ, ਤੁਸੀਂ ਸ੍ਰੀ ਗੁਰੂ ਰਵਿਦਾਸ ਏਕਤਾ ਲਹਿਰ ਦਾ ਸਾਥ ਦਿਓ ਜਿੰਨਾ ਹੋ ਸਕਦਾ ਏ। ਇਹ ਸਿਲਾਈ ਸੈਂਟਰ ਜਿੱਥੇ ਤੁਹਾਨੂੰ ਕੱਪੜਿਆਂ ਦੀ ਟ੍ਰੇਨਿੰਗ ਦਿੱਤੀ ਜਾਏਗੀ, ਉੱਥੇ ਨਾਲ ਦੀ ਨਾਲ ਕਢਾਈ ਬੁਣਾਈ ਦੀਆਂ ਵੀ ਟ੍ਰੇਨਿੰਗਾਂ ਦਿੱਤੀਆਂ ਜਾਣਗੀਆਂ। ਪਹਿਲਾ ਸਟੈਪ ਸਾਡਾ ਇਹ ਆ ਕਿ ਤੁਸੀਂ ਆਪਣੇ ਕੱਪੜੇ ਸੀਣੇ ਆ ਔਰ ਕਿੱਦਾਂ ਸਿੱਖਣੇ ਆ, ਉਹ ਟੀਚਰ ਨੇ ਤੁਹਾਨੂੰ ਆ ਕੇ ਵਧੀਆ ਹਿਸਾਬ ਨਾਲ ਜਿਵੇਂ ਵੀ ਹੋਏਗਾ ਆਪ ਜੀਆਂ ਨੂੰ ਦੱਸੇਗੀ ਔਰ ਉਹਦੇ ਮਾਧਿਅਮ ਦੁਆਰਾ ਹੀ ਤੁਸੀਂ ਇਹ ਟੀਚਰ ਦਾ ਸਾਥ ਦੇ ਕੇ ਕੱਪੜੇ ਸਿੱਖਣਾ ਏ। ਜਿੰਨਾ ਵੀ ਸਿਖਲਾਈ ਦਾ ਸਮਾਨ ਹੋਏਗਾ, ਜੋ ਵੀ ਸਿਖਲਾਈ ਦਾ ਸਮਾਨ ਹੋਏਗਾ, ਉਹ ਸਾਰਾ ਹੀ ਤੁਹਾਨੂੰ ਦਿੱਤਾ ਜਾਏਗਾ, ਜਿਹਦੇ ਵਿੱਚ ਇੱਕ ਫਾਰਮ ਆ ਜੋ ਤੁਸੀਂ ਸਾਡਾ ਫਿਲ ਕਰ ਦਿੱਤਾ ਹੋਏਗਾ। ਜੋ ਸਾਡਾ ਫਾਰਮ ਆ ਤੁਸੀਂ ਫਿਲ ਕਰ ਦਿੱਤਾ ਹੋਏਗਾ, ਉਹ ਮੇਰੇ ਕੋਲ ਅੱਜ ਜਮ੍ਹਾਂ ਹੋ ਜਾਣਗੇ ਤੇ ਆਪਾਂ ਟੀਚਰ ਦੇ ਨਾਲ ਸਲਾਹ ਕਰਕੇ ਤੁਸੀਂ ਕਿੰਨੇ ਵਜੇ ਦਾ ਸਮਾਂ ਰੱਖਣਾ, ਕਦੋਂ ਰੱਖਣਾ ਹੈ। 2 ਘੰਟੇ ਦਾ ਸਮਾਂ ਹੈ, ਹਰ ਐਤਵਾਰ ਨੂੰ ਛੁੱਟੀ ਹੋਏਗੀ ਔਰ ਬਾਕੀ ਦਿਨ ਟੀਚਰ ਆਉਂਦੀ ਰਹੇਗੀ, ਤੁਹਾਨੂੰ ਸਿਖਾਉਂਦੀ ਰਹੇਗੀ। ਤੁਸੀਂ ਕਿਰਪਾ ਕਰਿਓ ਸਾਰੀਆਂ ਭੈਣਾਂ, ਜਿੱਥੇ ਤੁਸੀਂ ਅੱਜ ਆਏ ਹੋ, ਮੈਨੂੰ ਲੱਗਦੀ 25 ਫਾਰਮ ਸਾਡੇ ਕੋਲ ਭਰ ਚੁੱਕੇ ਆ। ਇੱਥੇ 25 ਦੀ ਗੱਲ ਨਹੀਂ, ਆਪਾਂ 25 ਤੋਂ ਵੀ ਵੱਧ 30 ਹੋ ਜਾਣ, 50 ਹੋ ਜਾਣ, ਇੱਥੇ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ। ਜਿੰਨੀਆਂ ਵੀ ਮਾਈਆਂ ਆ ਸਕਦੀਆਂ ਨੇ, ਉਹਨਾਂ ਨੂੰ ਬੇਨਤੀ ਆ, ਤੁਸੀਂ ਸਾਰੇ ਸਿੱਖਣ ਵਾਸਤੇ ਆਇਓ। ਔਰ ਸਾਡੇ ਪੂਜਿਆ ਹਜੂਰ ਪਿਤਾ 108 ਸ਼੍ਰੀਮਾਨ ਸੰਤ ਬਾਬਾ ਮਹਿੰਦਰਪਾਲ ਮਹਾਰਾਜ ਜੀ, ਤੀਰਥ ਸਰੋਵਰ ਸ੍ਰੀ ਪੰਜ ਪੰਡਵੇ ਤੋਂ, ਡੇਰਾ 108 ਸੰਤ ਮਹਾਰਾਜ ਸੰਤ ਬਾਬਾ ਹੰਸਰਾਜ ਮਹਾਰਾਜ ਜੀਆਂ ਦੇ ਸਥਾਨਾਂ ਤੋਂ ਚੱਲ ਕੇ ਆਏ ਆ।
ਥੋੜਾ ਸਮਾਂ ਪਹਿਲਾਂ ਹੀ ਅਮਰੀਕਾ ਦੀ ਧਰਤੀ ਤੋਂ ਮਹਾਰਾਜ ਗੁਰਮਤਿ ਦਾ ਪ੍ਰਚਾਰ ਕਰਕੇ ਆਏ ਆ ਔਰ ਅਸੀਂ ਗਲ 'ਚ ਪੱਲੂ ਪਾ ਕੇ ਮਹਾਰਾਜ ਨੂੰ ਬੇਨਤੀ ਕੀਤੀ ਔਰ ਸਾਡੀ ਬੇਨਤੀ ਨੂੰ ਸਵੀਕਾਰ ਕਰਦਿਆਂ ਹੋਇਆਂ ਸ਼੍ਰੀਮਾਨ 108 ਸੰਤ ਮਹਾਰਾਜ ਸੰਤ ਮਹਿੰਦਰਪਾਲ ਮਹਾਰਾਜ ਜੀ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਹੋ। ਆਪਾਂ ਮਹਾਰਾਜ ਦੇ ਕੋਲੋਂ ਵੀ ਪ੍ਰਵਚਨ ਸਰਵਣ ਕਰਨੇ ਨੇ। ਜਿੱਦਾਂ ਸਤਪੁਰਸ਼ਾਂ ਦਾ ਬਚਨ ਹੋਏਗਾ, ਜਿਵੇਂ ਜਿਵੇਂ ਮਹਾਰਾਜ ਸਾਨੂੰ ਜਿੱਥੇ ਜਿੱਥੇ ਪਿੰਡਾਂ 'ਚ ਸਿਲਾਈ ਸੈਂਟਰਾਂ ਨੂੰ ਭੇਜਣਗੇ, ਅਸੀਂ ਉਹਨਾਂ ਪਿੰਡਾਂ ਵਿੱਚ ਜਾ ਜਾ ਕੇ ਸਿਲਾਈ ਸੈਂਟਰ ਖੋਲੂਗੇ। ਤੁਸੀਂ ਸਾਡਾ ਸਾਰਿਆਂ ਨੇ ਸਾਥ ਦੇਣਾ। ਮਹਾਰਾਜ ਜੀਆਂ ਦੇ ਕੋਲੋਂ ਆਪ ਜੀਆਂ ਨੇ ਪ੍ਰਵਚਨ ਸਰਵਣ ਕਰਨੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ।